ਕੱਤਕ ਦੇ ਮਹੀਨੇ ਦਾ
ਸੰਦੇਸ਼ ਤੇ ਉਪਦੇਸ਼
ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇੰਜ ਕਰਦੇ ਹਨ। ਕੱਤਕ ਕਰਮ ਕਮਾਵਣੇ
ਦੋਸ਼ ਨਾ ਕਾਹੂ ਜੋਗ,
ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਐ ਮਨੁੱਖ, ਤੂੰ ਆਪਣੇ ਰੋਗਾਂ ਲਈ,
ਆਪਣੇ ਦੁੱਖਾਂ ਦੇ ਲਈ, ਆਪਣੀ ਤਕਲੀਫ
ਦੇ ਲਈ ਤੇ ਆਪਣੀ ਪੀੜਾ ਦੇ ਲਈ ਕਿਸੇ ਹੋਰ ਨੂੰ ਭੁੱਲ ਕੇ ਵੀ ਜ਼ਿੰਮੇਦਾਰ ਨਾ ਠਹਿਰਾਈਂ। ਇਹ ਤੇਰੇ ਆਪਣੇ ਹੀ
ਕਰਮਾਂ ਦਾ ਫਲ ਹੈ। ਕਿਉਂ?
ਕਿਉਂਕਿ ਮਨੁੱਖ ਨੇ ਪਰਮੇਸ਼ਰ ਨੂੰ ਜਿੱਥੇ ਹੀ ਭੁਲਾਇਆ, ਉੱਥੇ ਹੀ ਦੁੱਖਾਂ ਦੇ ਵਸੀਲੇ ਦਾ ਕਾਰਨ ਬਣ
ਜਾਂਦਾ ਹੈ। ਪਰਮੇਸ਼ਰ ਨੂੰ ਭੁੱਲਿਆਂ
ਹੀ ਇਹ ਸਾਰੇ ਰੋਗ ਵਿਆਪਦੇ ਹਨ। ਵੇਮੁਖ ਹੋਏ RAM ਤੇ ਲੱਗੈ
ਜਨਮ ਵਿਜੋਗ। ਜਿਸ
ਮਨੁੱਖ ਨੇ ਪਰਮਾਤਮਾ ਦੇ ਨਾਮ ਨੂੰ ਭੁਲਾ ਦਿੱਤਾ ਹੈ, ਬੇਮੁਖ ਹੋ ਗਿਆ ਹੈ ਤੇ ਜਨਮਾਂ ਜਨਮਾਂਤਰਾਂ ਦੇ
ਵਿਯੋਗ ਦੁੱਖ ਉਸ ਨੂੰ ਲੱਗ ਜਾਂਦੇ ਹਨ।
ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਦੋਂ ਮਨੁੱਖ ਆਖਰੀ ਸਵਾਸ ਲੈਂਦਾ ਹੈ ਤਾਂ
ਜਿਤਨਾ ਵੀ ਮਨੁੱਖ ਨੇ ਪਰਮਾਤਮਾ ਨੂੰ ਭੁਲਾ
ਕੇ ਸਾਰੇ ਕੰਮ ਕੀਤੇ ਹਨ, ਇਹ ਸਭ ਮਾਇਆ, ਇਹ ਸਭ ਕੌੜੇ ਹੋ ਜਾਂਦੇ ਹਨ, ਕੋਈ ਵੀ ਸਹਾਈ ਨਹੀਂ ਹੁੰਦਾ। ਮਨੁੱਖ ਜਨਮ
ਮਰਨ ਦੇ ਗੇੜ ਵਿੱਚ ਪੈ ਜਾਂਦਾ
ਹੈ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ। ਵਿੱਚ ਕੋਈ ਵਿਚੋਲਾ ਨਹੀਂ ਹੈ,
ਕਿਸੇ ਕਿਸ ਕੋਲ
ਬੈਠ ਕੇ ਰੋਈਏ ਜੋ ਪਰਮਾਤਮਾ ਦਾ, ਪ੍ਰਭੂ ਦਾ ਵਸੀਲਾ ਕਰਾ ਦੇਵੇ। ਕੀਤਾ ਕਿਛ ਨਾ ਹੋਵਈ ਲਿਖਿਆ
ਧੁਰ ਸੰਜੋਗ। ਕਿਸੇ ਦਾ ਕੀਤਾ ਹੋਇਆ
ਕੁਛ ਵੀ ਨਹੀਂ ਹੁੰਦਾ। ਜੋ ਮਨੁੱਖ ਦੇ ਆਪਦੇ ਕਰਮ ਹਨ, ਉਹ ਕਰਮਾਂ ਦੇ ਹਿਸਾਬ ਉਸ ਦੇ ਨਾਲ ਹੀ ਮਨੁੱਖ ਦਾ ਦੂਸਰਾ
ਜਨਮ ਕਰਾ ਦਿੰਦੇ ਹਨ। ਪਰਮੇਸ਼ਰ
ਤੋਂ ਭੁਲਾ ਕੇ ਜੋ ਵੀ ਕਰਮ ਕਰਦਾ ਮਨੁੱਖ, ਉਸ ਦਾ ਦੂਸਰਾ ਜਨਮ ਕਰਾ ਦਿੰਦੇ ਹਨ ਤੇ 84 ਲੱਖ ਜੂਨਾਂ 'ਚ ਮਨੁੱਖ ਪੈ ਜਾਂਦਾ ਹੈ।
ਬੜ ਭਾਗੀ ਮੇਰਾ
ਪ੍ਰਭ ਮਿਲੈ ਤਾਂ ਉਤਰੈ ਸਭ ਵਿਜੋਗ। ਪਰਮਾਤਮਾ ਦੇ ਮਿਲਦਿਆਂ ਹੀ, ਪ੍ਰਭੂ ਦੇ ਮਿਲਦਿਆਂ ਹੀ, ਉਸ ਦੇ ਗਿਆਨ
ਹੁੰਦਿਆਂ ਹੀ ਤਾਂ ਸਾਰੇ
ਦੇ ਸਾਰੇ ਵਿਯੋਗ ਮਿਟ ਜਾਂਦੇ ਹਨ, ਉਤਰ ਜਾਂਦੇ ਹਨ। ਨਾਨਕ ਕਉ ਪ੍ਰਭ ਰਾਖ ਲੈ ਮੇਰੇ ਸਾਹਿਬ
ਬੰਦੀ ਮੋਚ।
ਨਾਨਕ ਦੇ ਮੂਹਰੇ ਬੇਨਤੀ ਹੈ, ਹੱਥ ਜੋੜ ਕੇ ਅਰਜ਼ੋਈ ਬੇਨਤੀ ਅਰਦਾਸ ਹੈ, ਹੇ ਪਰਮਾਤਮਾ ਸਾਨੂੰ ਰੱਖ ਲੈ ਤੇ ਸਾਨੂੰ ਇਹਨਾਂ
ਬੰਧਨਾਂ ਤੋਂ ਮੁਕਤ ਕਰਵਾ।
ਬੰਦੀ ਛੋੜ। ਬੰਧਨ ਕਿਹੜੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਜਿਹੜੇ ਬੰਧਨ ਨੇ, ਇਹਨਾਂ ਤੋਂ ਸਾਨੂੰ ਮੁਕਤ ਕਰ ਹੇ ਪਰਮਾਤਮਾ।
ਕੱਤਕ
ਹੋਵੈ ਸਾਧ ਸੰਗ ਬਿਨਸੈ ਸਭੈ ਸੋਚ। ਕੱਤਕ ਦੇ ਮਹੀਨੇ ਦੇ ਵਿੱਚ ਸੰਗਤ ਕਰਨੀ ਹੈ,
ਸਤ ਸੰਗਤ ਕਰਨੀ ਹੈ, ਕੁਸੰਗਤ ਨਹੀਂ ਕਰਨੀ।
ਗੁਰਦੁਆਰੇ ਜਾਣਾ ਹੈ, ਉਸ ਦਾ ਨਾਮ ਜਪਣਾ ਹੈ, ਪਾਠ ਕਰਨਾ ਹੈ, gurbani ਸੁਣਨੀ ਹੈ ਤੇ ਆਪਣੇ ਮਨ ਵਿੱਚ ਉਸ ਦਾ ਭਾਵ, ਉਸ
ਗੁਰੂ ਦਾ ਹੁਕਮ ਨੂੰ ਵਸਾਉਣਾ
ਹੈ, ਤਾਂ ਸਾਰੇ ਦੇ ਸਾਰੇ ਰੋਗ, ਵਿਯੋਗ ਤੇ ਮੋਚ, ਸੋਚ ਸਾਰੀਆਂ ਚਲੇ ਜਾਂਦੀਆਂ
ਹਨ, ਮਨੁੱਖ ਪਰਮਾਤਮਾ
ਹੋ ਜਾਂਦਾ ਹੈ। ਇਹ ਕੱਤਕ ਦੇ ਮਹੀਨੇ ਦਾ ਸੰਦੇਸ਼ ਤੇ ਉਪਦੇਸ਼ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।